ਬੱਚਿਆਂ ਨੂੰ ਅਸੀਂ ਦਿਖਾਉਂਦਾ ਆਏ ਹਾਂ ਵੀ ਆਪਣਾ ਇਤਿਹਾਸ ਕੀ ਹੈ ਉਹਨੇ ਤਾਂ ਬੱਚਿਆਂ ਨੂੰ ਪਤਾ ਲੱਗੂਆ ਤੇ ਬੱਚੇ ਸਹੀ ਰੰਗ ਦਾ ਜਾਣੇ ਗੁਰੂ ਮਹਾਰਾਜ ਵਾਲੇ ਚੰਗਾ ਨੂੰ ਇਹ 700 ਤੋਂ ਵੱਧ ਜਿਹੜੀ ਨੂੰ ਗੋਣਾ ਦੇਵ ਜੀ ਦੇ 506ਵੇਂ ਵਿਆਹਪੁਰਪਰੀ ਲੱਖ ਲੱਖ ਵਧਾਈ ਹੋਏ ਇਹ ਬਾਬਾ ਜੀ ਦਾ ਵਿਆਹਪੁਰਪ 506ਵੇਂ ਵਿਆਹਪੁਰਪ ਹੈ ਜੀ ਜੋ ਵੀ ਇਹ ਜਗਾਹ ਦੇ ਉੱਤੇ ਜਿੱਦੋਂ ਆਉਣ ਵਾਸਤੇ ਆਏ ਇਸ ਪੱਤੀ ਕੰਧਲਾ ਕੀ ਬੁਠਾਇਆ ਗਿਆ ਇੱਕ ਮਾਤਾ ਨੇ ਆਣ ਕੇ ਅੱਜ ਆ ਕਿ ਪੱਤੀ ਇੱਕਾਂ ਤੇ ਲੱਗੀ ਹੈ ਅਸੀਂ ਦੂਜੀ ਵਾਰ ਆਏ ਆ ਜੀ ਆ ਆਪਣੇ ਕੋਲੇ ਬੱਚਿਆਂ ਨੂੰ ਅਸੀਂ ਦਿਖਾਉਂਦਾ ਆਏ ਆ ਕੋਈ ਆਪਣਾ ਇਤਿਹਾਸ ਕਿ ਉਹਨੇ ਤਾਂ ਬੱਚਿਆਂ ਨੂੰ ਪਤਾ ਲੱਗੂਗਾ ਤੇ ਬੱਚੇ ਸਹੀ ਰੰਤਾਂ ਰਹਿਣਗੇ ਗੁਰੂ ਮਹਾਰਾਜ ਬਾਰੇ ਇੱਥੇ ਗਿਆਨ ਮਿਲੂਗਾ ਨਾ ਆ ਬੱਚੇ ਆਪਣੇ ਨਾਲ ਆਉਂਦੇ ਆ ਆ ਸਾਰੇ ਬੱਚੇ ਨਾਲ ਆਉਂਦੇ ਆ ਜੇ ਆਪਾਂ ਗੱਲ ਕਰੀਏ ਤਾਂ ਗੁਰਪ੍ਰਭਾ ਗੁਰੂ ਵਿਆਪੁਰ ਬਿਨੂ ਵਿਆਪੁਰ ਬਿਨੂ ਨੇ ਕਿਹਾ ਇਹ ਤੁਸੀਂ ਇਕਾਏ ਹੁੰਦੇ ਇੱਕ ਸੰਗਤ ਦੇ ਵਿੱਚ ਕਿਵੇਂ ਦਾ ਸ਼ਾਂਤ ਬਹੁਤ ਵਧੀਆ ਸਥਾਅ ਹੈ ਜੀ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ ਬਿਨ ਬਿਆਨ ਨਹੀਂ ਕੀਤੀ ਜਾ ਸਕਦੀ ਜਿਹੜਾ ਅੱਜ ਦੇ ਠੰਡਕ ਪੈ ਰਹੀ ਹੈ ਦੇਖ ਕੇ ਉਹ ਗੁਰੂ ਮਹਾਰਾਜ ਦੀ ਜੀ ਬੇਨਤੀ ਆ ਕਿ ਚੰਗੇ ਕੰਮਾਂ ਜੇ ਸਾਨੂੰ ਲਈ ਰੱਖਿਓ ਇਹਲਾ ਬੱਚਿਆਂ ਨੂੰ ਮਾੜੇ ਕੰਮਾਂ ਤੋਂ ਬਚਾਓ ਇਹਨਾਂ ਨੂੰ ਆਪਣੇ ਚਰਨਾਂ ਚ ਜੂੜੋ ਵਾਲੀ ਦੇ ਨਾਲ ਜੂੜੋ ਤਾਂ ਕਿ ਅਸੀਂ ਇਹਨੇ ਮੈਂ ਕਿਹਾ ਜੀ ਪਹਿਲੀ ਵਾਰ ਹੀ ਆਏ ਤੁਸੀਂ ਕਿਵੇਂ ਦਾ ਇੱਕ ਆਨੰਦ ਆ ਰਿਹਾ ਹੈ ਨੰਦਾਰਿਆ ਸਾਰੇ ਸੰਗਤ ਨੂੰ ਦੇਖ ਸਾਰੇ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇਖ ਕੇ ਬਹੁਤ ਰੌਣਕਾਂ ਦੇਖ ਕੇ ਬਹੁਤ ਮਜ਼ਾ ਆਇਆ ਅੱਜ 10 ਤਰੀਕ ਨੂੰ ਆਵਿਆ ਲੇਕਿਨ ਹਾਂਜੀ ਅੱਜ ਹੀ ਬਾਕੀ ਬਾਤ ਹੋ ਗਈ ਹੈ ਬਹੁਤ سارے ਸਮਾਗਮ ਚੱਲਦੇ ਆ ਜੀ ਗੁਰਮਤ ਸਮਾਗਮ ਚੱਲਦੇ ਹਨ ਇਹ ਦੇਖੋ ਜੀ ਆਪਣੇ 5 ਤਰੀਕ ਤੋਂ ਰੰਪ ਹੋ ਜਾਣੇ ਹਨ 6 ਤਰੀਕ ਨੂੰ ਚੱਲਨੇ ਫਿਰ ਲਗਾਤਾਰ ਹੀ 11 ਤਰੀਕ ਤੱਕ ਸਮਾਗਮ ਚੱਲਨੇ ਹਨ ਇਸੇ ਤਰ੍ਹਾਂ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਜੀ ਇੱਥੇ ਬਾਬੇ ਦਾ ਵਿਆਹਪੁਰਬ ਜਿਹੜੀਆਂ ਬਹੁਤ ਹੀ ਸਰਦਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਤੇ ਸੰਗਤਾਂ ਦੂਰੋਂ ਦਰੇਡੋਂ ਆਉਂਦੀਆਂ ਹਨ ਤੇ ਸੰਗਤਾਂ ਵਾਸਤੇ ਨੰਗਰਾਂ ਦਾ ਖਾਸ ਪ੍ਰਬੰਧ ਹੈ ਜੀ ਰੈਸ਼ਦਾ ਵੀ ਖਾਸ ਪ੍ਰਬੰਧ ਹੈ ਜੀ ਤੇ ਆਪਣਾ ਜਿਹੜਾ 10 ਤਰੀਕ ਨੂੰ ਜਿਹੜਾ ਮੇਲ ਵੀ ਸੱਚੇ ਪਾਤਸ਼ਾਹ ਜੀ ਦੇ ਉਦੋਂ ਹੋਣਾ ਹੈ ਜੀ ਉਹ ਵੀ ਬਹੁਤ ਹੀ ਪਿਆਰ ਸਰਦਾ ਦੇ ਨਾਲ ਪਤਾਨਪੁਰ ਵੱਤੀ ਤੋਂ ਰਾਤ ਆਏਗੀ ਜੀ ਉਹਦੇ ਨਾਲ ਵੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਬਟਾਲਾ ਸ਼ਹਿਰ ਵਿੱਚ ਨਿੱਘਾ ਸਵਾਗਤ ਕੀਤਾ ਜਾਏਗਾ ਜੀ ਹੋਰ ਵੀ ਬਹੁਤ ਹੀ ਜੜੀਆਂ ਸਮਾਵਾਂ ਬੜੀਆਂ ਸੰਗਤ ਦੇ ਸਾਹ ਦੇ ਨਾਲ ਚੱਲ ਰਹੀਆਂ ਸਜੋਗ ਦੇ ਨਾਲ ਸਾਰੇ ਹੀ ਪ੍ਰਮੁਖਤਾਂ ਵੱਲੋਂ ਬਹੁਤ ਹੀ ਜੋਰ ਤੇ ਸਾਹ ਦੇ ਨਾਲ ਮਨਾਇਆ ਜਾ ਰਿਹਾ ਹੈ ਜੀ ਇਹ ਬਾਬਾ ਜੀ ਦਾ ਵਿਆਹ ਪੁਰਬ 537ਵਾਂ ਪੁਰਬ ਹੈ ਜੀ ਜੋ ਕਿ ਇਸ ਜਗ੍ਹਾ ਦੇ ਉੱਤੇ ਜਦੋਂ ਵਿਆਹਣ ਵਾਸਤੇ ਆਏ ਇਸ ਕੱਚੀ ਕੰਧ ਲਾ ਕੇ ਬਿਠਾਇਆ ਗਿਆ ਇੱਕ ਮਾਤਾ ਨੇ ਆਣ ਕੇ ਅੱਥਿਆ ਕਿ ਪੁੱਤਰ ਜੀ ਇਕਾਂਤ ਕੱਚੀ ਹੈ ਧਿਆਨ ਵਾਲੀ ਹੈ ਟੋਟ ਕੇ ਪਰਾਂ ਹੋ ਜਾਓ ਤੇ ਗੁਰੂ ਸਾਹਿਬ ਜੀ ਮੁਸਕਰਾ ਕੇ ਬੋਲੇ اے ਮਾਤਾ ਘੋੜੀਏ ਇਕਾਂਤ ਚੁਗੋ ਚੁਗੋ ਕੈਮਰੇ ਕੀ ਇਹ ਸਾਡੇ ਵਿਆਹ ਦੀ ਯਾਦਗਾਰ ਹੋਏਗੀ ਇਸ ਕਰਕੇ ਇਸ ਗੁਰਦੁਆਰਾ ਕੰਨ ਸਾਹਿਬ ਦੇ ਵਿੱਚ ਵੀ ਬਹੁਤ ਹੀ ਪਿਆਰ ਤੇ ਸਾਥ ਦੇ ਨਾਲ ਮਨਾਇਆ ਜਾ ਰਿਹਾ ਹੈ ਗੁਰਦੁਆਰਾ ਸਤਕਰਤਾਰੀਆਂ ਸਾਹਿਬ ਦੇ ਵਿੱਚ ਵੀ ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ ਵੀ ਉੱਥੇ ਬਾਬਾ ਜੀ ਦੇ ਲਾਵਾ ਫੇਰੇ ਹੋਏ ਸੀ ਉੱਥੇ ਵੀ ਸੰਗਤਾਂ ਦਾ ਬਹੁਤ ਸ਼ਾਹ ਹੈ ਜੀ ਸਤਕਰਤਾਰੀਆਂ ਦੇ ਵਿੱਚ ਵੀ ਉੱਥੇ ਵੀ ਬਹੁਤ ਸ਼ਾਹ ਹੈ ਜੀ ਸਾਰੀ ਹੀ ਸੰਗਤ ਵੱਲੋਂ ਬਹੁਤ ਹੀ ਪਿਆਰ ਤੇ ਸਾਥ ਦੇ ਨਾਲ ਜਿਹੜਾ ਇਹ ਵਿਆਹ ਪਰ ਵਿਆਹ ਮਨਾਇਆ ਜਾ ਰਿਹਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਸਾਰਿਆਂ ਤੁਹਾਨੂੰ ਸੈਭ ਸ੍ਰੀ ਗੁਰੂ ਨਾਨਕ ਦੇਵ ਜੀ ਦੇ 506ਵੇਂ ਵਿਆਹਪੁਰਪੁਰ ਜੀ ਲੱਖ ਲੱਖ ਵਧਾਈ ਹੋਵੇ ਵਿਆਹਪੁਰਪੁਰ ਨੂੰ ਸੰਬੰਧਤ ਗੁਰਦਰਾ ਸਾਹਿਬ ਵਿਖੇ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਗਿਆ ਹਨ ਹਰ ਕੰਮ ਜਿਹੜਾ ਲਿਖਿਆ ਗਿਆ ਹੈ ਵਿਆਹਪੁਰਪੁਰ ਨੂੰ ਸੰਬੰਧਤ ਗੁਰਦਰਾ ਸਾਹਿਬ ਵਿਖੇ ਸਮਾਗਮ ਜਿਹੜੇ ਆ 3 ਤਰੀਕ ਤੋਂ ਲਾਗ ਸ਼ੁਰੂ ਹੋ ਰਹੇ ਹਨ ਤੈਨੂੰ ਰਾਤ ਨੂੰ ਕੀਰਤਨ ਦਰਬਾਰ ਤਿਆਰ ਨੂੰ 5 6 7 ਲਗਾਤਾਰ ਹੀ ਛਮਾਕ ਬੱਲਣਗੇ ਇਸ ਤੋਂ ਇਲਾਵਾ 5 ਤਰੀਕ ਨੂੰ ਇੱਕ ਅੰਮ੍ਰਿਤ ਸੰਚਾਰ ਗੁਰਦੁਆਰਾ ਡੇਰਾ ਖਾਬ ਵਿਖੇ ਹੋਏਗਾ ਉਸ ਤੋਂ ਇਲਾਵਾ 6 ਤਰੀਕ ਨੂੰ ਅੰਮ੍ਰਿਤ ਜਿਹੜਾ ਗੁਰਦੁਆਰਾ ਕੰਦ ਖਾਬ ਵਿਖੇ ਹੋਏਗਾ 7 ਤਰੀਕ ਜਿਆਦਾ ਆਮ ਤਨੂ ਮੁਖੜਾ ਕੇ ਸਕਤ ਅੰਮ੍ਰਿਤ ਬੱਲਾ ਕੀ ਜਿਆਦਾ ਹੋਣ ਦੀ ਆਕਾਮੀ ਦਾ ਇਸ ਕਰਕੇ ਦੋ ਛਮਾਕ ਰੱਖੇ ਗਏ ਹਨ ਇਸ ਤੋਂ ਇਲਾਵਾ ਜੋ ਵੀ ਸੰਗਤਾਂ ਦੇ ਲੰਗਰ ਆਦਿ ਸ਼ਾਰਾ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ